ਸਤਿ ਸ਼੍ਰੀ ਅਕਾਲ ਜੀ, ਆਪ ਸਭ ਦਾ ਮੇਰੇ YouTube channel Sonia Master Kitchen ਵਿੱਚ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਵੇਸਣ ਦੀਆਂ ਬਹੁਤ ਹੀ ਸਵਾਦ ਪਿੰਨੀਆਂ। ਆਓ ਇਸ ਦੀ ਰੈਸਿਪੀ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਦੋ ਕੌਲੀਆਂ ਵੇਸਣ ਦੀਆਂ, ਬਰੀਕ ਕੱਟੇ ਹੋਏ ਬਦਾਮ, ਪੀਸੀ ਹੋਈ ਚੀਨੀ, ਅੱਧਾ ਕੱਪ ਦੁੱਧ। ਅਸੀਂ ਕੜਾਈ ਨੂੰ ਗਰਮ ਕਰ ਲਿਆ ਹੈ। ਸਭ ਤੋਂ ਪਹਿਲਾਂ ਆਪਾਂ ਇਸ ਵਿੱਚ ਐਡ ਕਰਾਂਗੇ ਇੱਕ ਕੌਲੀ ਦੇਸੀ ਘੀ ਦੀ। ਆਪਾਂ ਉਹ ਕੌਲੀ ਹੀ ਲਈ ਹੈ ਜੋ ਆਪਾਂ ਵੇਸਣ ਦੀ ਐਡ ਕਰਨੀ ਹੈ। ਇਸ ਦੇਸੀ ਘਿਓ ਨੂੰ ਆਪਾਂ ਜ਼ਿਆਦਾ ਗਰਮ ਨਹੀਂ ਕਰਨਾ, 1-2 ਮਿੰਟ ਹੀ ਸੇਕ ਲਵਾਵਾਂਗੇ, ਨਹੀਂ ਤਾਂ ਸਾਡਾ ਘਿਓ ਜਲ ਜਾਵੇਗਾ। ਤੇ ਆਪਾਂ ਨਾਲ ਦੀ ਨਾਲ ਇਸ ਵਿੱਚ ਐਡ ਕਰਾਂਗੇ ਆਪਣਾ ਦੋ ਕੌਲੀਆਂ ਵੇਸਣ ਦੀਆਂ। ਆਪ ਸਭ ਨੂੰ ਪਤਾ ਹੀ ਹੈ ਕਿ ਮਾਰਕੀਟ ਵਿੱਚ ਘੱਟੋ ਘੱਟ ਇਹੀ ਵੇਸਣ ਦੀਆਂ ਪਿੰਨੀਆਂ 300-400 ਰੁਪਏ ਕਿਲੋ ਮਿਲਦੀਆਂ ਹਨ। ਤੁਸੀਂ ਇਸ ਨੂੰ ਘਰ ਵਿੱਚ ਬਹੁਤ ਹੀ ਘੱਟ ਪ੍ਰਾਈਸ 'ਚ ਬਣਾ ਸਕਦੇ ਹੋ। ਨਾਲੇ ਇਹ ਪਿੰਨੀਆਂ ਖਾਣ ਵਿੱਚ ਵੀ ਬਹੁਤ ਸਵਾਦ ਬਣਨਗੀਆਂ। ਤੁਸੀਂ ਦੇਖ ਸਕਦੇ ਹੋ, ਅਸੀਂ ਆਪਣੀ ਵੇਸਣ ਨੂੰ ਐਡ ਕਰ ਦਿੱਤਾ ਸੀ। ਇਸ ਨੂੰ ਆਪਾਂ ਨਾਲ ਦੀ ਨਾਲ ਹੀ ਹਿਲਾਵਾਂਗੇ ਤਾਂ ਜੋ ਸਾਡਾ ਵੇਸਣ ਨੀਚੇ ਨਾ ਲੱਗ ਜਾਏ, ਔਰ ਆਪਾਂ ਵੇਸਣ ਨੂੰ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਸਾਡਾ ਵੇਸਣ ਘਿਓ ਨਹੀਂ ਛੱਡ ਜਾਂਦਾ। ਤੁਸੀਂ ਦੇਖ ਸਕਦੇ ਹੋ, ਹੌਲੀ ਹੌਲੀ ਵੇਸਣ ਦਾ ਕਲਰ ਚੇਂਜ ਹੋਣਾ ਸ਼ੁਰੂ ਹੋ ਗਿਆ ਹੈ। ਤੇ ਨਾਲ ਦੀ ਨਾਲ ਆਪਾਂ ਇਸ ਵਿੱਚ ਐਡ ਕਰਾਂਗੇ ਪੀਸੀ ਹੋਈ ਇਲਾਇਚੀ ਪਾਊਡਰ। ਇਸ ਦੇ ਨਾਲ ਖੁਸ਼ਬੂ ਬਹੁਤ ਹੀ ਵਧੀਆ ਆਵੇਗੀ ਔਰ ਟੇਸਟ ਵੀ। ਇਹ ਖਾਣ ਵਿੱਚ ਬਹੁਤ ਹੀ ਹੈਲਦੀ ਹੁੰਦੀਆਂ ਹਨ। ਤੁਸੀਂ ਹਰ ਕੋਈ ਚੀਜ਼ ਆਪਣੇ ਘਰ ਵਿੱਚ ਬਣਾ ਕੇ ਖਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ, ਸਾਡੇ ਵੇਸਣ ਨੇ ਪੂਰੀ ਤਰ੍ਹਾਂ ਘਿਓ ਛੱਡ ਦਿੱਤਾ ਹੈ।
ਤੁਸੀਂ ਦੇਖ ਸਕਦੇ ਹੋ, ਸਾਡੀ ਵੇਸਣ ਦਾ ਕਲਰ ਪੂਰੀ ਤਰ੍ਹਾਂ ਚੇਂਜ ਹੋਣਾ ਸ਼ੁਰੂ ਹੋ। ਤੁਸੀਂ ਦੇਖ ਸਕਦੇ ਹੋ, ਅਸੀਂ ਵੇਸਣ ਨੂੰ ਪੂਰੀ ਤਰ੍ਹਾਂ ਲਾਲ ਕਰ ਲਿਆ ਹੈ। ਇਸ ਦੇ ਨਾਲ ਟੇਸਟ ਹੋਰ ਵੀ ਵਧੀਆ ਆਵੇਗਾ। ਹੁਣ ਅਸੀਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਹੁਣ ਆਪਾਂ ਇਸ ਵਿੱਚ ਐਡ ਕਰਾਂਗੇ ਅੱਧਾ ਕੱਪ ਦੁੱਧ ਦਾ, ਜੋ ਆਪਾਂ ਰੱਖਿਆ ਸੀ। ਤੁਸੀਂ ਦੇਖ ਸਕਦੇ ਹੋ, ਦੁੱਧ ਐਡ ਕਰਨ ਦੇ ਨਾਲ ਸਾਡਾ ਵੇਸਣ ਪੂਰੀ ਤਰ੍ਹਾਂ ਭੁਰਭੁਰਾ ਹੋ ਚੁੱਕਿਆ ਹੈ। ਇਸ ਦੇ ਨਾਲ ਪਿੰਨੀਆਂ ਬਹੁਤ ਹੀ ਵਧੀਆ ਵੱਟੀਆਂ ਜਾਣਗੀਆਂ।
ਤੇ ਸਾਡਾ ਵੇਸਣ ਵੀ ਅੱਗੇ ਨਾਲੋਂ ਫੁੱਲ ਗਿਆ ਹੈ। ਸਾਡਾ ਵੇਸਣ ਪੂਰੀ ਤਰ੍ਹਾਂ ਭੁੱਜ ਚੁੱਕਿਆ ਹੈ। ਹੁਣ ਆਪਾਂ ਇਸ ਨੂੰ ਇਸ ਪਲੇਟ ਵਿੱਚ ਕੱਢ ਲਵਾਂਗੇ। ਸਾਰਾ ਵੇਸਣ ਪਲੇਟ ਵਿੱਚ ਕੱਢਣ ਤੋਂ ਬਾਅਦ ਅਸੀਂ ਇਸ ਨੂੰ ਹਲਕਾ ਜਿਹਾ ਠੰਡਾ ਹੋਣ ਦੇਵਾਂਗੇ। ਇਸ ਨੂੰ ਤੁਸੀਂ ਜ਼ਿਆਦਾ ਵੀ ਠੰਡਾ ਨਹੀਂ ਕਰਨਾ, ਫਿਰ ਨਹੀਂ ਤਾਂ ਇਸ ਵਿੱਚ ਚੀਨੀ ਨਹੀਂ ਰਲੇਗੀ। 3-4 ਮਿੰਟ ਬਾਅਦ ਸਾਡਾ ਵੇਸਣ ਹਲਕਾ ਜਿਹਾ ਠੰਡਾ ਹੋ ਚੁੱਕਿਆ ਹੈ। ਹੁਣ ਆਪਾਂ ਇਸ ਵਿੱਚ ਐਡ ਕਰਾਂਗੇ ਬਦਾਮ। ਤੁਸੀਂ ਚਾਹੇ ਤਾਂ ਕੋਈ ਵੀ ਡਰਾਈ ਫਰੂਟ ਐਡ ਕਰ ਸਕਦੇ ਹੋ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤਾਂ ਜੋ ਸਾਡੇ ਡਰਾਈ ਫਰੂਟ ਚੰਗੀ ਤਰ੍ਹਾਂ ਮਿਕਸ ਹੋ ਜਾਣ। ਤੇ ਨਾਲ ਦੀ ਨਾਲ ਆਪਾਂ ਇਸ ਵਿੱਚ ਐਡ ਕੀਤੀ ਹੈ ਚੀਨੀ। ਤੁਸੀਂ ਆਪਣੇ ਹਿਸਾਬ ਨਾਲ ਵੀ ਐਡ ਕਰ ਸਕਦੇ ਹੋ ਕਿ ਜਿੰਨਾ ਤੁਸੀਂ ਮਿੱਠਾ ਖਾਣਾ ਪਸੰਦ ਕਰਦੇ ਹੋ। ਇਸ ਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ ਤਾਂ ਜੋ ਸਾਡੀ ਚੀਨੀ ਚੰਗੀ ਤਰ੍ਹਾਂ ਮਿਕਸ ਹੋ ਜਾਏ। ਤੁਸੀਂ ਦੇਖ ਸਕਦੇ ਹੋ, ਸਾਡੀ ਚੀਨੀ ਸਾਡੇ ਵੇਸਣ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਚੁੱਕੀ ਹੈ ਤੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾ ਦੇਵਾਂਗੇ। ਹੁਣ ਆਪਾਂ ਇਸ ਦੀਆਂ ਪਿੰਨੀਆਂ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇਸ ਨੂੰ ਇੱਕ ਪੇੜਾ ਲਵਾਂਗੇ। ਇਸ ਨੂੰ ਆਪਾਂ ਪੂਰੀ ਤਰ੍ਹਾਂ ਗੋਲ ਕਰ ਲਵਾਂਗੇ। ਤੁਸੀਂ ਚਾਹੋ ਤਾਂ ਇਸ ਨੂੰ ਬਰਫੀ ਦਾ ਰੂਪ ਵੀ ਦੇ ਸਕਦੇ ਹੋ। ਉਸ ਦੇ ਲਈ ਇਸ ਨੂੰ ਚੰਗੀ ਤਰ੍ਹਾਂ ਪਲੇਟ ਵਿੱਚ ਖਿਲਾਰ ਲੈਣਾ ਹੈ ਤੇ ਫਰਿੱਜ ਵਿੱਚ 10-15 ਮਿੰਟ ਰੱਖ ਕੇ ਤੇ ਉਸ ਨੂੰ ਕੱਟ ਦੇਵਾਂਗੇ। ਉਹ ਬਰਫੀ ਦਾ ਰੂਪ ਬਣ ਕੇ ਤਿਆਰ ਹੋ ਜਾਵੇਗਾ।
ਸਾਡੀਆਂ ਪਿੰਨੀਆਂ ਪ੍ਰੋਪਰ ਤਰੀਕੇ ਨਾਲ ਗੋਲ ਹੋ ਰਹੀਆਂ ਹਨ ਤੇ ਕਿੰਨੀਆਂ ਸੌਫਟ ਬਣੀਆਂ ਹਨ। ਇਸੇ ਤਰ੍ਹਾਂ ਆਪਾਂ ਸਾਰੀਆਂ ਪਿੰਨੀਆਂ ਨੂੰ ਬਣਾ ਲਵਾਂਗੇ। ਤੁਸੀਂ ਦੇਖ ਸਕਦੇ ਹੋ, ਅਸੀਂ ਸਾਰੀਆਂ ਪਿੰਨੀਆਂ ਨੂੰ ਚੰਗੀ ਤਰ੍ਹਾਂ ਵੱਟ ਲਿਆ ਹੈ। ਹੁਣ ਆਪਾਂ ਇਸ ਉੱਪਰ ਬਦਾਮਾਂ ਦੀ ਗਾਰਨਿਸ਼ ਕਰਾਂਗੇ। ਤੁਸੀਂ ਚਾਹੋ ਤਾਂ ਕਿਸੇ ਵੀ ਡਰਾਈ ਫਰੂਟ ਦੀ ਕਰ ਸਕਦੇ ਹੋ। ਸਾਡੀਆਂ ਵੇਸਣ ਦੀਆਂ ਪਿੰਨੀਆਂ ਤਿਆਰ ਹੋ ਚੁੱਕੀਆਂ ਹਨ ਤੇ ਕਿੰਨੀਆਂ ਹੀ ਸੌਫਟ ਬਣੀਆਂ ਹਨ। ਜੇ ਆਪ ਸਭ ਨੂੰ ਮੇਰੀ ਇਹ ਰੈਸਿਪੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਘਰ ਵਿੱਚ ਵੀ ਜ਼ਰੂਰ ਟਰਾਈ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਮਿਲਦੇ ਹਾਂ ਕਿਸੇ ਹੋਰ ਰੈਸਿਪੀ ਦੇ ਨਾਲ, ਤਦ ਤੱਕ ਧੰਨਵਾਦ, ਸਤਿ ਸ਼੍ਰੀ ਅਕਾਲ।